ਵਧੀਆ, ਤੰਦਰੁਸਤ ਹੋਵੋਗੇ। ਹੋਰ ਫਿਰ ਆਜੋ ਲਾਈਵ, ਕੌਣ ਕੌਣ ਆਉਂਦਾ? ਜੁੜ ਜਿਆ ਕਰੋ ਯਾਰ ਬਾਈ ਲਾਈਵ ਤੇ ਵੀ, ਫਿਰ ਕੋਈ ਗੱਲਬਾਤ ਕਰਾਂਗੇ ਆਪਾਂ। ਆਜੋ ਜੁੜੋ ਕਰਾਂ ਫਿਰ ਲਾਈਵ ਤੇ ਗੱਲ ਕਰਦੇ ਹਾਂ ਆਪਾਂ। ਆਪਾਂ Hemkunt sahib ਗਏ ਸੀਗੇ ਮੱਥਾ ਟੇਕਣ, ਉਹਦੇ ਬਾਰੇ 'ਚ ਗੱਲ ਕਰਦੇ ਹਾਂ ਵੀ ਆਪਣਾ ਸਫ਼ਰ ਕਿਵੇਂ ਦਾ ਰਿਹਾ, ਕੀ ਕੀ ਆਪਾਂ ਨੂੰ ਔਖਾਈਆਂ ਹੋਈਆਂ, ਦਿੱਕਤਾਂ ਹੋਈਆਂ, ਕਿਵੇਂ ਦਾ ਰਿਹਾ ਆਪਣਾ ਸਫ਼ਰ, ਉਹਦੇ ਬਾਰੇ 'ਚ ਗੱਲ ਕਰਦੇ ਹਾਂ ਆਪਾਂ। ਉਹਦੇ ਬਾਰੇ 'ਚ ਗੱਲ ਕਰਦੇ ਹਾਂ।
ਅਗਲੇ ਤੇ ਲੱਗਿਆ ਬੰਦਾ ਝੂਠ ਦਾ
ਤੇ ਫਿਰ ਆਪਾਂ ਕਰਦੇ ਹਾਂ ਨਾ ਡਿਸਕਸ ਵੀ ਕਿਵੇਂ ਦਾ ਰਿਹਾ ਆਪਣਾ ਸਫ਼ਰ।
ਚੀਮਾ ਨਿਊ ਸੌਂਗ।
ਹੋਰ ਆ ਜਾਓ ਕਰਾਂ ਫਿਰ ਜੁੜੋ। ਸਫ਼ਰ ਤਾਂ ਰਿਹਾ ਆਪਣਾ ਵਧੀਆ, ਬਹੁਤ ਵਧੀਆ, ਕੋਈ ਦਿੱਕਤ ਨਹੀਂ ਹੋਈ ਹੈਗੀ।
ਜੂਤ ਲਾਵੇ ਬਈ
ਜਿੰਨਾ ਜਿੰਨਾ ਲੋਕ ਡਰਾਉਂਦੇ ਸੀਗੇ,
ਜੂਤ ਲਾਵੇ ਬਈ।
ਜਿੰਨਾ ਲੋਕ ਆਹ ਏਕਮ ਪਤਾ ਨਹੀਂ ਯਾਰ ਕੀ ਕਹੀ ਜਾਂਦਾ। ਮੈਂ ਉੱਧਰ ਦੇਖਿਓ, ਆਹ ਬੈਠਾ, ਇਹਨੇ ਹੁਣ ਆਹ ਕੁਛ ਕਰੀ ਜਾਂਦਾ, ਪਤਾ ਨਹੀਂ ਕੀ ਹੈ ਨਾ, ਭਕਾਈ ਮਰੀ ਜਾਂਦਾ। ਇਹ ਮੁੰਡਾ ਨਾ ਬਾਹਲਾ ਉਹ ਆ। ਆ ਬੈਠਾ, ਇਹ ਬਾਹਲਾ ਸ਼ਰਾਰਤੀ ਆ, ਬਾਹਲੀਆਂ ਜ਼ਿਆਦਾ ਸ਼ਰਾਰਤਾਂ ਕਰਦਾ ਇਹ। ਫਿਰ ਹਾਂ, ਆਪਾਂ ਗੱਲ ਕਰ ਰਹੇ ਸੀਗੇ, Hemkunt sahib ਗਏ ਸੀ ਆਪਾਂ, ਜਿਹੜਾ ਆਪਣਾ ਵੀ ਸਫ਼ਰ ਕਿਵੇਂ ਦਾ ਰਿਹਾ। ਸਫ਼ਰ ਤਾਂ ਆਪਣਾ ਵਧੀਆ ਰਿਹਾ, ਬਹੁਤ ਵਧੀਆ ਦਰਸ਼ਨ ਹੋਏ ਨੇ। ਜਿੰਨਾ ਕੁ ਲੋਕ ਇੱਥੋਂ ਡਰਾ ਕੇ ਭੇਜਦੇ ਨੇ ਵੀ ਉੱਤੇ ਆਕਸੀਜਨ ਘੱਟ ਜਾਂਦੀ ਆ ਜਾਂ ਉਹ ਹੋ ਜਾਂਦਾ, ਆਪਾਂ ਉਹਦੇ ਬਾਰੇ 'ਚ ਗੱਲ ਕਰਾਂਗੇ ਵੀ ਜਿਹੜੀਆਂ ਲੋਕ ਇੰਨੀਆਂ ਜ਼ਿਆਦਾ ਅਫਵਾਹਾਂ ਉਡਾਉਂਦੇ ਨੇ ਵੀ ਉਨਾ ਖਤਰਾ ਹੈ ਜਾਂ ਨਹੀਂ ਹੈ, ਕਿਹੜੇ ਮਹੀਨੇ 'ਚ ਜ਼ਿਆਦਾ ਖਤਰਾ, ਕਿਹੜੇ ਮਹੀਨੇ 'ਚ ਘੱਟ ਖਤਰਾ, ਆਪਾਂ ਉਹ 'ਤੇ ਗੱਲ ਕਰਦੇ ਹਾਂ। ਜਦੋਂ ਸਟਾਰਟਿੰਗ 'ਚ ਮਈ 'ਚ, ਜਦੋਂ ਮੰਨ ਲਓ ਪ ਪੱਚੀ ਮਈ ਨੂੰ ਖੁੱਲ੍ਹਦਾ ਹੈ ਨਾ, ਮ ਜਦੋਂ ਵੀ ਸਟਾਰਟਿੰਗ ਹੁੰਦੀ ਹੈ Hemkunt sahib ਦੀ ਯਾਤਰਾ, ਉਦੋਂ ਬਰਫ਼ ਬਹੁਤ ਜ਼ਿਆਦਾ ਹੁੰਦੀ ਆ, ਉਦੋਂ ਤਾਂ ਦਿੱਕਤ ਆਉਂਦੀ ਆ। ਮੰਨ ਲਓ ਉੱਤੇ ਠੰਡ ਹੁੰਦੀ ਆ ਨਾ, ਉਹਦੇ ਕਰਕੇ ਸਾਹ ਸੂਹ ਚੜ੍ਹਦਾ, ਹੋਰ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਉਦੋਂ ਠੰਡ ਬਾਹਲੀ ਜ਼ਿਆਦਾ ਹੁੰਦੀ ਆ, ਉੱਪਰ ਗਲੇਸ਼ੀਅਰ ਬਰਫ਼ ਜੰਮੀ ਵੀ ਹੁੰਦੀ ਆ। ਆਪਾਂ ਗਏ ਸੀਗੇ ਜੂਨ 'ਚ, ਜੁਲਾਈ ਤੋਂ ਪਹਿਲਾਂ ਪਹਿਲਾਂ ਜਾਵੇ ਜੇ ਜਾਣਾ। ਆਪਾਂ ਜੂਨ 'ਚ ਗਏ ਸੀਗੇ ਅਤੇ ਚੌਵੀ ਜੂਨ ਨੂੰ ਚੱਲੇ ਸੀਗੇ ਆਪਾਂ ਇੱਥੋਂ ਟ੍ਰੇਨ 'ਤੇ। ਟ੍ਰੇਨ 'ਚ ਆਪਾਂ ਨੇ ਟਿਕਟਾਂ ਬੁੱਕ ਕਰਾ ਕੇ ਆਰਾਮ ਨਾਲ ਗਏ ਸੀਗੇ। ਸਵੇਰੇ ਅੱਠ ਵਜੇ ਚੱਲੇ, ਛੇ ਚਾਰ ਵਜੇ ਪਹੁੰਚ ਗਏ ਸੀਗੇ।
ਮੰਨ ਲਓ ਅੱਠ ਨੌ ਘੰਟਿਆਂ ਦਾ ਸਫ਼ਰ ਆ, ਜੇ ਦੂਜੀ ਕਰਾਉਂਦੇ ਹਾਂ ਆਪਾਂ ਟਿਕਟ ਜਰਨਲ ਵਗੈਰਾ 'ਚ, ਫਿਰ ਔਖਾ ਹੈ ਨਾ, ਸੀਟ ਮਿਲੇ ਨਾ ਮਿਲੇ, ਖੜ੍ਹ ਕੇ ਜਾਣਾ ਔਖਾ ਹੁੰਦਾ। ਤੁਸੀਂ ਬੁੱਕ ਕਰਾ ਕੇ ਜਾਓ ਸੀਟ, ਉਹਦੇ ਆਰਾਮ ਨਾਲ ਪੈ ਕੇ ਜਾਓਗੇ, ਕੋਈ ਦਿੱਕਤ ਨਹੀਂ ਹੁੰਦੀ। ਚਾਰ ਕੁ ਵਜੇ ਪਹੁੰਚ ਗਏ ਸੀਗੇ ਅਸੀਂ ਰਿਸ਼ੀਕੇਸ਼। ਉੱਥੋਂ ਆਟੋ ਕਰਾ ਲਏ ਪੰਜ ਪੰਜ ਰੁਪਏ 'ਚ ਸਟੇਸ਼ਨ, ਨਾ ਪੰਜਾਹ ਪੰਜਾਹ ਰੁਪਏ 'ਚ ਸਟੇਸ਼ਨ ਤੋਂ, ਸੋਰੀ ਹੈ, ਪੰਜਾਹ ਰੁਪਏ ਸੀਗੇ, ਪੰਜ ਨਹੀਂ ਪੰਜਾਹ ਰੁਪਏ। ਪੰਜਾਹ ਰੁਪਏ 'ਚ ਆਟੋ 'ਤੇ ਅਸੀਂ ਗੁਰਦੁਆਰਾ ਸਾਹਿਬ ਬਾਗੇ ਰਿਸ਼ੀਕੇਸ਼। ਚਲੋ ਉੱਥੇ ਜਾ ਕੇ ਪਹਿਲਾਂ ਸਾਨੇ ਦੇਖਿਆ ਰੂਮ ਵਾਲਾ ਸਿਸਟਮ ਜਾਂ ਵੀ ਕਮਰਾ ਰਹਿਣ ਦਾ ਇੰਤਜ਼ਾਮ ਕਰੀਏ। ਉੱਥੇ ਜਾ ਕੇ ਫਿਰ ਰੂਮ ਬੁੱਕ ਕਰਾਇਆ, ਦੋ ਹਜ਼ਾਰ ਰੁਪਏ 'ਚ ਰੂਮ ਮਿਲ ਗਿਆ ਸੀਗਾ ਸਾਨੂੰ। ਰੂਮ ਲੈਣ ਦਾ ਮਕਸਦ ਇਹ ਸੀਗਾ ਨਾ, ਫਿਰ ਸਵੇਰੇ ਸਾਝਰੇ ਚੱਲਣਾ ਸੀਗਾ ਅਤੇ ਫਿਰ ਉੱਥੇ ਬਾਥਰੂਮ ਵਗੈਰਾ 'ਚ ਦਿੱਕਤ ਹੁੰਦੀ ਆ। ਜਿਹੜੇ ਹਾਲ ਕਮਰਿਆਂ 'ਚ ਆਪਾਂ ਉੱਥੇ ਹਾਲ ਵੀ ਮਿਲਦੇ ਨੇ, ਫਿਰ ਜਿਹੜੇ ਉੱਤੇ ਬਾਥਰੂਮ ਹੁੰਦੇ ਨੇ ਉਹਨਾਂ 'ਚ ਬਾਰੀ ਨਹੀਂ ਆਉਂਦੀ, ਭੀੜ ਭੜੱਕਾ ਧੱਕਾ ਪੈਂਦਾ। ਇਹਦੇ ਲਈ ਰੂਮ ਲੈ ਲਿਆ ਸੀਗਾ ਵੀ ਸਵੇਰੇ ਸਾਝਰੇ ਚੱਲਣਾ। ਉਦੋਂ ਸਵੇਰੇ ਚੱਲੋ ਜਲਦੀ, ਜਿੰਨੀ ਛੇਤੀ ਹੋ ਸਕਦਾ। ਵੀ ਮੰਨ ਲਓ ਵੀ ਪੰਜ ਕੁ ਵਜੇ ਉੱਥੋਂ ਚੱਲ ਪੈਂਦੇ ਨੇ ਟੈਂਪੂ ਟਰੈਵਲ, ਪੰਜ ਸਾਢੇ ਪੰਜ ਵਜੇ ਨੂੰ। ਵੀ ਪੰਜ ਕੁ ਵਜੇ ਤੁਸੀਂ ਆਪਣਾ ਉੱਥੇ ਪਹੁੰਚ ਜਾਓ ਟੈਂਪੂਆਂ ਕੋਲ। ਜਿੱਦਣ ਰਿਸ਼ੀਕੇਸ਼ ਪਹੁੰਚ ਗਏ, ਉੱਦਣ ਹੀ ਜਾ ਕੇ ਬੁੱਕ ਕਰਾ ਲਓ ਟੈਂਪੂ ਆਪਣਾ, ਕੋਈ ਵੀ ਗੱਡੀ ਆ ਨਾ ਜਿਹੜੀ, ਉਹ ਬੁੱਕ ਕਰਾ ਲਓ, ਉਹਨਾਂ ਨਾਲ ਗੱਲ ਕਰ ਲਓ, ਕਿਉਂਕਿ ਸਵੇਰੇ ਸਵੇਰੇ ਐਟ ਏ ਟਾਈਮ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਆ। ਪਹਿਲਾਂ ਹੀ ਜਿੱਦਣ ਉੱਥੇ ਪਹੁੰਚ ਗਏ ਰਿਸ਼ੀਕੇਸ਼, ਆਪਣਾ ਬੁੱਕ ਕਰਾ ਦਿਓ, ਉਹਨਾਂ ਨਾਲ ਗੱਲ ਕਰਕੇ ਉਹ ਤੁਹਾਨੂੰ ਦੱਸ ਦੇਣਗੇ ਕਿੰਨੇ ਨੰਬਰ ਗੱਡੀ ਆ ਆਪਣਾ ਉੱਥੇ ਖੜ੍ਹੀ ਹੋਊਗੀ, ਸਵੇਰੇ ਉਹ 'ਚ ਪਹੁੰਚ ਜਾਓ, ਜਾ ਕੇ ਚੜ੍ਹ ਜਾਓ। ਅਸੀਂ ਸਾਢੇ ਕੁ ਪੰਜ ਵਜੇ ਚੱਲੇ ਸੀਗੇ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ, ਚਾਹ ਪਾਣੀ ਪੀ ਕੇ, ਲੰਗਰ ਲੂੰਗਰ ਛਕ ਕੇ ਤਾਂ ਸ਼ਾਮ ਨੂੰ ਪੰਜ ਕੁ ਵਜੇ ਪਹੁੰਚੇ ਸੀਗੇ। ਰਾਹ 'ਚ ਦੋ ਥਾਂ ਖੜ੍ਹੇ ਸੀਗੇ ਅਸੀਂ, ਇੱਕ ਰਾਹ 'ਚ ਗੁਰਦੁਆਰਾ ਸਾਹਿਬ ਆਉਂਦਾ ਉੱਥੇ ਖੜ੍ਹੇ ਸੀ, ਇੱਕ ਹੋਟਲ 'ਤੇ ਖੜ੍ਹੇ ਸੀ, ਦੋ ਥਾਂ ਖੜ੍ਹੇ ਹਾਂ ਅਸੀਂ। ਦਸ ਗਿਆਰਾਂ ਘੰਟੇ ਲੱਗ ਗਏ ਸੀਗੇ ਸਾਨੂੰ ਜਾਂਦਿਆਂ ਨੂੰ, ਕਿਉਂਕਿ ਪਹਾੜੀ ਇਲਾਕਾ ਨਾ, ਫਿਰ ਕਿਤੇ ਪਹਾੜ ਤੋਂ ਉੱਤੇ ਚੜ੍ਹ ਗਏ, ਕਿਤੇ ਨੀਚੇ। ਨਜ਼ਾਰਾ ਬਹੁਤ ਆਉਂਦਾ, ਬਹੁਤ ਵਧੀਆ ਵਾਤਾਵਰਨ, ਬਹੁਤ ਵਧੀਆ, ਦਿਲ ਬਹੁਤ ਲੱਗਦਾ। ਚਲੋ ਅਸੀਂ ਗੋਬਿੰਦ ਘਾਟ 'ਤੇ ਬਾਗੇ ਜਦੋਂ, ਤਾਂ ਫਿਰ ਗੋਬਿੰਦ ਘਾਟ 'ਤੇ ਜਦੋਂ ਗਏ ਨਾ ਅਸੀਂ, ਉੱਥੇ ਵੀ ਚਲੋ ਰੂਮ ਮਿਲ ਜਾਂਦਾ, ਰੂਮ ਲੈ ਲਓ ਤਾਂ ਜ਼ਿਆਦਾ ਵਧੀਆ, ਪਰ ਆਪਾਂ ਨੂੰ ਰੂਮ ਮਿਲਿਆ ਨਹੀਂ ਹੈਗਾ। ਉੱਥੇ ਵੀ ਸਵੇਰੇ ਸਾਝਰੇ ਜਲ ਜਿੰਨੀ ਛੇਤੀ ਹੋ ਸਕਦਾ ਨਾ ਉਨਾ ਛੇਤੀ ਚੱਲੋ, ਵੀ ਸਾ ਪੰਜ ਸਾਢੇ ਪੰਜ ਵਜੇ ਨੂੰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਠੰਡੇ ਠੰਡੇ ਚੱਲ ਪਓ। ਇੱਕ ਲੋਕ ਕਹਿੰਦੇ ਨੇ ਜੀ ਕੁਛ ਖਾ ਕੇ ਨਹੀਂ ਜਾਣਾ, ਕੁਛ ਖਾਣਾ ਨਹੀਂ ਹੈਗਾ, ਪਾਣੀ ਨਹੀਂ ਪੀਣਾ। ਭਰਾਵੋ, ਪਾਣੀ ਪੀਂਦੇ ਜਾਓ ਆਪਣਾ।
ਥੋੜ੍ਹਾ ਥੋੜ੍ਹਾ ਪਾਣੀ ਵੀ ਪੀਂਦੇ ਜਾਓ, ਕੁਛ ਖਾਣ ਨੂੰ ਵੀ ਨਾਲ ਰੱਖੋ, ਹੈ ਨਾ, ਕੁਛ ਨਾ ਕੁਛ ਖਾਂਦੇ ਜਾਓ। ਕੋਈ ਉਹ ਨਹੀਂ, ਖਾਲੀ ਢਿੱਡ ਸਾਮਕਾ ਜ਼ਿਆਦਾ ਦਿੱਕਤ ਆ, ਕਿਉਂਕਿ ਚੜ੍ਹਾਈ ਚੜ੍ਹਨੀ ਆ। ਇੱਕ ਤੁਹਾਡੇ ਸ਼ੂਜ਼ ਨੇ ਜਿਹੜੇ ਜੁੱਤੇ ਨੇ, ਉਹ ਸਲਿੱਪਰੀ ਨਹੀਂ ਹੋਣੇ ਚਾਹੀਦੇ, ਵਧੀਆ ਬੂਟ ਹੋਣੇ ਚਾਹੀਦੇ ਨੇ ਤੁਹਾਡੇ। ਅੱਛਾ, ਜੇ ਪਲਾਸਟਿਕ ਦੇ ਹੋਣ ਤਾਂ ਜ਼ਿਆਦਾ ਵਧੀਆ, ਵਧੀਆ ਲੈਦਰ ਜੀ ਵਾਲੇ ਨੈਟ ਉੱਤੋਂ ਖੁੱਲ੍ਹੇ ਵੀ, ਉਹ ਨਾ ਹੋਣ ਦੂਜੇ ਜਾਲੀਆਂ ਜਿਹੀਆਂ ਵਾਲੇ, ਨੈੱਟ ਜਿਹੇ ਵਾਲੇ, ਕਿਉਂਕਿ ਉੱਥੇ ਮੌਸਮ ਦਾ ਨਹੀਂ ਪਤਾ ਮੀਂਹ ਮੂੰਹ ਕਦ ਆ ਜਾਵੇ, ਫਿਰ ਉਹਨਾਂ 'ਚ ਪਾਣੀ ਵੜ ਜਾਂਦਾ ਬੂਟਾਂ 'ਚ। ਵਧੀਆ ਬੂਟ ਹੋਣੇ ਚਾਹੀਦੇ ਨੇ ਵੀ ਤੁਹਾਡੇ ਸਲਿੱਪ ਨਾ ਕਰਨ, ਕਿਉਂਕਿ ਸਲਿੱਪ ਦਾ ਨਹੀਂ ਪਤਾ ਹੈਗਾ, ਸਿੱਧੀ ਪਹਾੜੀ ਆ ਨਾ, ਉੱਥੇ ਪੱਥਰ ਨੇ, ਪੱਥਰਾਂ 'ਚੋਂ ਕਦ ਸਲਿੱਪ ਕਰ ਜੇ ਪੈਰ, ਉਹ ਚੀਜ਼ ਦਾ ਥੋੜ੍ਹਾ ਜਿਹਾ ਖਿਆਲ ਰੱਖਣਾ ਪੈਂਦਾ। ਇੱਕ ਜਦੋਂ ਤੁਸੀਂ ਸ਼ੁਰੂ 'ਚ ਚੱਲੋਗੇ, ਉਦੋਂ ਤੁਹਾਨੂੰ ਕੇਰਾਂ ਸਾਹ ਜਿਹਾ ਚੜ੍ਹਨਾ, ਉਦੋਂ ਤੁਸੀਂ ਐਂ ਕਹੋਗੇ ਵੀ ਯਾਰ ਉੱਥੇ ਜਿਹੜੇ ਖੱਚਰ ਖੜ੍ਹੇ ਹੁੰਦੇ ਨੇ ਨਾ, ਉਹ ਦੋ ਹਜ਼ਾਰ ਰੁਪਈਆ ਲੈਂਦੇ ਨੇ ਘਾਟ ਤੋਂ ਧਾਮ ਤੱਕ ਦਾ, ਵੀ ਉਹਦੇ 'ਤੇ ਵਗ ਜਾਈਏ ਅਸੀਂ ਖੱਚਰ 'ਤੇ ਉਹ। ਪਰ ਕਿਲੋਮੀਟਰ ਚੱਲ ਕੇ ਸਰੀਰ ਗਰਮ ਹੋ ਜਾਂਦਾ, ਫਿਰ ਕੋਈ ਦਿੱਕਤ ਨਹੀਂ ਆਉਂਦੀ, ਫਿਰ ਤਾਂ ਬੰਦਾ ਹੌਲੀ ਹੌਲੀ ਚੱਲੀ ਜਾਂਦਾ। ਚੱਲੋ ਹੌਲੀ ਹੌਲੀ। ਇੱਕ ਚੜ੍ਹਾਈ ਸਿੱਧੀ ਨਾ ਚੜ੍ਹੋ, ਟੇਢੇ ਮੇਢੇ ਜਿਹੇ ਚੜ੍ਹਦੇ ਰਹੋ, ਫਿਰ ਜ਼ੋਰ ਘੱਟ ਲੱਗਦਾ। ਅਤੇ ਉਹ ਟੋਕਰੀਆਂ ਜਿਹੀਆਂ ਵਾਲੇ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਬਿਠਾ ਕੇ ਲੈ ਕੇ ਜਾਂਦੇ ਨੇ ਨਾ, ਉਹਨਾਂ ਨੂੰ ਦੇਖਿਓ ਕਿਵੇਂ ਚੜ੍ਹਨਗੇ, ਜਿਵੇਂ ਉਹ ਤੁਰਦੇ ਨੇ ਬਸ ਉਹਨਾਂ ਵਾਂਗ ਹੀ ਤੁਰੋ। ਰਾਹ 'ਚ ਆਪਣਾ ਪਾਣੀ ਪੀਂਦੇ ਜਾਓ, ਕੁਛ ਨਾ ਕੁਛ ਖਾਂਦੇ ਜਾਓ, ਹੈ ਨਾ, ਬਿਲਕੁਲ ਖਾਲੀ ਢਿੱਡ ਨਾ ਜਾਓ। ਕੋਈ ਨਾਲ ਟੌਫੀਆਂ ਵਗੈਰਾ ਰੱਖ ਲਓ, ਹੈ ਨਾ। ਕਈ ਵਾਰ ਐਂ ਹੁੰਦਾ ਨਾ, ਜਦੋਂ ਨੀਚੇ ਬੰਦਾ ਖਾਈ 'ਚ ਦੇਖਦਾ ਜਾਂ ਬਾਹਲਾ ਉੱਚੇ ਦੇਖਦਾ, ਫਿਰ ਘਬਰਾਹਟ ਹੋਣ ਲੱਗ ਜਾਂਦੀ ਆ। ਗੋਬਿੰਦ ਧਾਮ ਤੋਂ ਘਾਟ ਤੱਕ ਦਾ ਕੋਈ ਆਕਸੀਜਨ ਦਾ ਕੋਈ ਉਹ ਨਹੀਂ ਹੈਗਾ, ਇਸ਼ੂ ਨਹੀਂ ਹੈਗਾ। ਸਿਰਫ ਐਂ ਆ ਵੀ ਸਾਹ ਤਾਂ ਚੜ੍ਹਦਾ ਹੀ ਆ, ਜਦੋਂ ਆਪਾਂ ਚੱਲਾਂਗੇ ਤੁਰਾਂਗੇ ਤਾਂ ਸਾਹ ਤਾਂ ਚੜ੍ਹਨਾ ਹੀ ਆ। ਸਾਨੂੰ ਬੱਚਿਆਂ ਨਾਲ ਮੰਨ ਲਓ ਦਸ ਘੰਟੇ ਲੱਗ ਗਏ ਸੀਗੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ, ਦਸ ਘੰਟਿਆਂ 'ਚ ਪਹੁੰਚੇ ਹਾਂ ਅਸੀਂ। ਬੱਚੇ ਸੀ ਨਾਲ, ਫਿਰ ਹੌਲੀ ਹੌਲੀ ਰੁਕਦੇ ਚੱਲਦੇ ਰੁਕਦੇ ਚੱਲਦੇ ਗਏ ਸੀਗੇ। ਤਾਂ ਫਿਰ ਗੋਬਿੰਦ ਧਾਮ 'ਤੇ ਵੀ ਜਾ ਕੇ ਅਸੀਂ ਉੱਥੇ ਵੀ ਰੂਮ ਲੈ ਲਿਆ ਸੀਗਾ, ਉੱਥੇ ਵੀ ਦੋ ਹਜ਼ਾਰ ਪੱਚੀ ਸੌ 'ਚ ਕਮਰਾ ਮਿਲ ਜਾਂਦਾ, ਪੈਸੇ ਤਾਂ ਬਹੁਤ ਮੰਗਦੇ ਨੇ, ਪਰ ਮਿਲ ਜਾਂਦਾ ਇੰਨੇ ਕੁ 'ਚ ਕਮਰਾ ਉੱਥੇ ਧਾਮ 'ਤੇ। ਹਾਲ ਵੀ ਹੁੰਦੇ ਨੇ ਜੇ ਕੋਈ ਹਾਲ ਲੈਣਾ, ਪਰ ਗੱਲ ਉਹੀ ਆ ਗਈ ਨਾ, ਐਂ ਹੁੰਦਾ ਵੀ ਉੱਥੇ ਫਿਰ ਹਾਲ 'ਚ ਵੀ ਵਧੀਆ ਨੇ ਹਾਲ, ਕੋਈ ਐਂ ਨਹੀਂ ਮਾੜੇ ਨਹੀਂ ਹੁੰਦੇ ਹੈਗੇ, ਵਧੀਆ। ਸਿਰਫ ਐਂ ਹੁੰਦਾ ਵੀ ਫਿਰ ਉੱਥੇ ਜ਼ਿਆਦਾ ਪਬਲਿਕ ਹੋਣ ਕਰਕੇ ਨਾ ਬਾਥਰੂਮ 'ਚ ਬਾਰੀ ਦਾ ਚੱਕਰ ਪੈ ਜਾਂਦਾ।
ਜਾਂ ਫਿਰ ਬੰਦਾ ਟਾਈਮ ਨਾਲ ਉੱਠ ਕੇ ਸਵੇਰੇ ਸਾਝਰੇ ਆਪਣਾ ਫਰੈਸ਼ ਵਗੈਰਾ ਹੋ ਕੇ ਇਸ਼ਨਾਨ ਵਗੈਰਾ ਕਰ ਲਵੇ, ਫੇਰ ਆ, ਨਹੀਂ ਫਿਰ ਥੋੜ੍ਹਾ ਲੇਟ ਹੋਣ ਵਾਲਾ ਹੋ ਜਾਂਦਾ। ਉੱਥੇ ਰਾਤ ਰਹਿਣਾ ਪੈਂਦਾ ਗੋਬਿੰਦ ਧਾਮ 'ਤੇ ਜਾ ਕੇ। ਘਾਟ ਤੋਂ ਗਏ ਆਪਾਂ, ਇੱਕ ਦਿਨ ਉੱਥੇ ਗੋਬਿੰਦ ਧਾਮ 'ਤੇ ਰਹੇ। ਜਦੋਂ ਗੋਬਿੰਦ ਧਾਮ ਤੋਂ Hemkunt sahib ਨੂੰ ਚੱਲਣਾ, ਉਦੋਂ ਸਵੇਰੇ ਮਾੜਾ ਜਿਹਾ ਸਾਝਰੇ ਚੱਲਣ ਦੀ ਕੋਸ਼ਿਸ਼ ਕਰੋ ਵੀ ਪੰਜ ਕੁ ਵਜੇ, ਸਾਢੇ ਕੁ ਪੰਜ ਵਜੇ ਨੂੰ ਬੰਦਾ ਤੁਰ ਪਵੇ ਉੱਥੇ। ਉਹ ਛੇ ਕਿਲੋਮੀਟਰ ਦੀ ਚੜ੍ਹਾਈ ਆ, ਚੜ੍ਹਾਈ ਆ ਉਹ ਖੜ੍ਹਵੀਂ ਖੜ੍ਹਵੀਂ ਚੜ੍ਹਾਈ ਆ ਉੱਥੇ। ਇੱਕਦਮ ਮੀਂਹ ਮੂੰਹ ਪਈ ਜਾਂਦਾ ਹੁੰਦਾ, ਪਤਾ ਨਹੀਂ ਲੱਗਦਾ ਮੌਸਮ ਦਾ ਕਦੋਂ ਮੀਂਹ ਆ ਜਾਵੇ। ਕਿਉਂ ਪਰ ਜੁਲਾਈ 'ਚ ਜ਼ਿਆਦਾ ਖਤਰਾ ਹੁੰਦਾ ਇਹਨਾਂ ਦਿਨਾਂ 'ਚ ਨਾ, ਜੁਲਾਈ 'ਚ ਬਹੁਤ ਰਿਸਕ ਵਾਲਾ ਕੰਮ ਹੁੰਦਾ। ਉਦੋਂ ਤਾਂ ਜਾਵੇ ਨਾ ਜੁਲਾਈ 'ਚ ਤਾਂ, ਕਿਉਂਕਿ ਪਤਾ ਨਹੀਂ ਲੱਗਦਾ। ਅੱਜ ਵੀ ਕਹਿੰਦੇ ਇੱਕ ਖਬਰ ਚੱਲ ਰਹੀ ਆ ਵੀ ਅਠਾਰਾਂ ਸਾਲ ਦਾ ਮੁੰਡਾ, ਉਹਦਾ ਪੈਰ ਤਿਲਕ ਗਿਆ, ਡੈਥ ਹੋ ਗਈ ਉਹਦੀ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਰੀ ਸਾਧ ਸੰਗਤ 'ਤੇ। ਅੱਜ ਖਬਰਾਂ ਜਿਹੀਆਂ ਸੁਣੀਆਂ ਸੀਗੀਆਂ ਵੀ ਵਧੀਆ ਬੂਟ ਪਾ ਕੇ ਜਾਓ ਆਪਣੇ, ਜਿਹੜੇ ਸਲਿੱਪ ਨਾ ਕਰਨ, ਚੰਗੀ ਗ੍ਰਿਪ ਹੋਵੇ ਜਿਹਨਾਂ ਦੀ, ਕਿਉਂਕਿ ਉੱਤੇ ਫਿਰ ਜਦੋਂ ਮੀਂਹ ਮੂੰਹ ਪੈ ਜਾਂਦਾ ਨਾ, ਸਲਿੱਪ ਬਹੁਤ ਕਰਦਾ। ਜਦੋਂ ਆਪਾਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਨੂੰ ਜਾਂਦੇ ਹਾਂ ਨਾ, ਉਹ ਥੋੜ੍ਹਾ ਜਿਹਾ ਕੁ ਰਸਤਾ ਠੀਕ ਆ, ਵਧੀਆ, ਪਰ ਜਿਉਂ ਜਿਉਂ ਉੱਚੇ ਜਾਈ ਜਾਂਦੇ ਹਾਂ ਨਾ, ਫਿਰ ਉੱਬੜ ਖਾਬੜ ਦੇ ਰਸਤੇ ਆ ਜਾਂਦੇ ਨੇ, ਪੱਥਰ ਉੱਚੇ ਨੀਵੇਂ, ਉੱਥੇ ਬਹੁਤ ਰਿਸਕ ਹੁੰਦਾ ਉਹਨਾਂ ਦੇ। ਬਸ ਚੱਲੀ ਚੱਲੋ ਹੌਲੀ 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 ਹੌਲੀ, ਛੋਟੀ ਛੋਟੀ ਡਿੰਗਾਂ ਨਾਲ। ਰਹੀ ਗੱਲ ਆਕਸੀਜਨ ਵਾਲੀ, ਤਾਂ ਆਕਸੀਜਨ ਦੀ ਕੋਈ ਏਡੀ ਦਿੱਕਤ ਹੁੰਦੀ ਨਹੀਂ, ਉਹਨਾਂ ਨੂੰ ਹੁੰਦੀ ਆ ਜਿਨ੍ਹਾਂ ਨੂੰ ਸਾਹ ਚੜ੍ਹਦਾ ਜਾਂ ਬੰਦਾ ਘਬਰਾ ਜਾਂਦਾ ਦੇਖ ਕੇ ਨਾ, ਉਚਾਈ ਦੇਖ ਕੇ ਘਬਰਾ ਜਾਂਦਾ, ਉਹਨਾਂ ਨੂੰ ਦਿੱਕਤ ਆਉਂਦੀ ਆ, ਨਹੀਂ ਨਹੀਂ ਕੋਈ ਦਿੱਕਤ ਆਉਂਦੀ ਹੈਗੀ। ਉਹ ਵੀ ਗੋਬਿੰਦ ਧਾਮ ਤੋਂ ਸਿਲੰਡਰ ਜਿਹੇ ਮਿਲ ਜਾਂਦੇ ਨੇ ਆਕਸੀਜਨ ਵਾਲੇ, ਸਾਢੇ ਕੁ ਛੇ ਸੌ ਦਾ ਮਿਲ ਜਾਂਦਾ। ਜੇ ਤੁਸੀਂ ਨਹੀਂ ਵਰਤਿਆ, ਬੰਦ ਦਾ ਬੰਦ ਪੰਜ ਸੌ 'ਚ ਆ ਕੇ ਕਟਾ ਦਿਓ ਬਸ। ਕੋਸ਼ਿਸ਼ ਕਰੋ ਵੀ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਓ, ਤਾਂ ਜੇ ਸਵੇਰੇ ਸਾਝਰੇ ਚੱਲੋਗੇ ਤਾਂ ਪਹੁੰਚੋਗੇ, ਕਿਉਂਕਿ ਉਹ ਛੇ ਕਿਲੋਮੀਟਰ ਦੀ ਚੜ੍ਹਾਈ ਹੈ, ਖੜ੍ਹਵੀਂ ਆ, ਹੌਲੀ ਹੌਲੀ ਚੱਲਣਾ ਹੀ ਪੈਂਦਾ ਵੀ ਟਾਈਮ ਲੱਗ ਜਾਂਦਾ। ਛੇ ਕਿਲੋਮੀਟਰ ਮੰਨ ਲਓ ਵੀ ਸੱਤ ਅੱਠ ਘੰਟੇ ਲੱਗ ਜਾਂਦੇ ਨੇ ਜੇ ਹੌਲੀ ਹੌਲੀ ਜਾਵੇ ਬੱਚੇ ਬੁੱਚਿਆਂ ਨਾਲ। ਖੜ੍ਹਵੀਂ ਚੜ੍ਹਾਈ ਆ ਉਹ, ਹੈ ਤਾਂ ਰਿਸਕ ਬਹੁਤ ਆ, ਪਰ ਧਿਆਨ ਨਾਲ ਜਾਣਾ ਪੈਂਦਾ। ਜੇ ਆਪਾਂ ਲਾਪਰਵਾਹੀ ਕਰਤੀ, ਇੱਕ ਸ਼ੋਰਟਕੱਟ ਲੈਣ ਲੱਗ ਜਾਂਦੇ ਨੇ ਲੋਕ ਵੀ ਸ਼ੋਰਟਕੱਟ ਨੂੰ ਪਤਾ ਨਹੀਂ ਅਸੀਂ ਛੇਤੀ ਪਹੁੰਚ ਜਾਂਗੇ। ਸ਼ੋਰਟਕੱਟ ਦਾ ਬਹੁਤ ਰਿਸਕ ਆ, ਉੱਥੇ ਨਹੀਂ ਪਤਾ ਲੱਗਦਾ ਹੈਗਾ ਵੀ ਕਦੋਂ ਪੈਰ ਤਿਲਕ ਗਿਆ। ਜੇ ਪੈਰ ਸਲਿੱਪ ਕਰ ਗਿਆ, ਫਿਰ ਮੁੜ ਕੇ ਬੰਦਾ ਲੱਭਦਾ ਨਹੀਂ ਹੈਗਾ।
ਉੱਦਾਂ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਠੀਕ ਆ। ਸਟਾਰਟਿੰਗ 'ਚ ਬੰਦੇ ਨੂੰ ਹੁੰਦਾ ਔਖਾ ਤੁਰਨ ਲੱਗੇ, ਪਰ ਬਾਕੀ ਇੱਥੇ ਹੈਗੀਆਂ ਨੇ ਫੈਸਿਲਿਟੀਆਂ। ਜੇ ਤੁਸੀਂ ਨਹੀਂ ਤੁਰਨਾ, ਖੱਚਰ ਕਰ ਲਓ। ਖੱਚਰ ਤੁਹਾਨੂੰ ਦੋ ਕੁ ਘੰਟਿਆਂ 'ਚ ਪਹੁੰਚਾ ਦਿੰਦਾ। ਅਤੇ ਦੂਜਾ ਆਪਣਾ ਥੱਲੋਂ ਜੇ ਗੋਬਿੰਦ ਘਾਟ ਤੋਂ ਕਰਦੇ ਹੋ ਗੋਬਿੰਦ ਧਾਮ ਤੱਕ, ਉਹ ਵੀ ਟਾਈਮ ਨਾਲੇ ਪਹੁੰਚਾ ਦਿੰਦੇ ਨੇ ਖੱਚਰ ਤਾਂ। ਪਰ ਐਂ ਵੀ ਜੇ ਤੁਸੀਂ ਜਾਣਾ ਤਾਂ ਆਪਣਾ ਇੱਕ ਬਾਹਲਾ ਬੋਝ ਨਹੀਂ, ਕੱਪੜੇ ਕੁੱਪੜੇ ਨਹੀਂ ਬਾਹਲੇ ਚੱਕ ਕੇ ਲਿਜਾਣੇ ਹੁੰਦੇ ਹੈਗੇ। ਗੋਬਿੰਦ ਘਾਟ 'ਤੇ ਜਮ੍ਹਾਂ ਕਰਾ ਜਾਓ, ਬਾ ਆਪਣਾ ਇੱਕ ਅੱਧਾ ਸੂਟ ਲੈ ਕੇ ਜਾਓ ਨਾਲ। ਬਾਹਲੇ ਕੱਪੜੇ ਚੱਕਣ ਦੀ, ਬਾਹਲਾ ਸਮਾਨ ਚੱਕਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਕਿਉਂਕਿ ਜਦ ਏਡੀ ਚੜ੍ਹਾਈ ਉੱਪਰ ਨੂੰ ਚੜ੍ਹਦੇ ਹਾਂ ਨਾ, ਔਖਾ ਹੁੰਦਾ। ਜਦੋਂ ਆਪਾਂ ਗੋਬਿੰਦ ਘਾਟ 'ਤੇ ਜਾਣਾ, ਉਦੋਂ ਤਾਂ ਨਾਲ ਕੁਛ ਚੱਕਿਆ ਹੀ ਨਹੀਂ ਜਾਂਦਾ ਹੈਗਾ। ਉਦੋਂ ਤਾਂ ਐਂ ਹੁੰਦਾ ਵੀ ਬੰਦਾ ਆਪਣਾ ਸਰੀਰ ਵਜ਼ਨ ਲੈ ਕੇ ਹੀ ਉੱਤੇ ਪਹੁੰਚ ਜੇ। ਪਰ ਉੱਤੇ ਜਾ ਕੇ ਫਿਰ ਗੋਬਿੰਦ ਘਾਟ 'ਤੇ ਜੋ ਨਜ਼ਾਰਾ, ਜੋ ਦ੍ਰਿਸ਼ ਨੇ, ਓਏ ਹੋਏ, ਇਹ ਤਾਂ ਗੱਲਾਂ ਹੀ ਛੱਡ ਦਿਉ। ਬਹੁਤ ਵਧੀਆ ਨਜ਼ਾਰਾ ਹੁੰਦਾ ਉੱਤੇ ਦਾ ਤਾਂ, ਐਂ ਦਿਲ ਕਰਦਾ ਵੀ ਉੱਥੇ ਹੀ ਰਹਿ ਜਾਓ। ਬਸ ਜਾਂਦੇ ਸਾਰ ਜਾ ਕੇ ਇਸ਼ਨਾਨ ਕਰਕੇ, ਆਪਣਾ ਲੰਗਰ ਛਕ ਕੇ, ਮੱਥਾ ਟੇਕ ਲਓ, ਬਸ। ਵਾਪਸੀ ਆਉਣ ਲੱਗੇ ਨਹੀਂ ਕੋਈ ਐਡਾ ਔਖਾ ਹੁੰਦਾ ਹੈਗਾ, ਕਿਉਂਕਿ ਉਹਦਾ ਨੀਚੇ ਨੂੰ ਢਲਾਣ ਆ, ਬੰਦਾ ਰੁੜਦਾ ਹੀ ਆਉਂਦਾ। ਪਰ ਹੈ ਉਹ ਵੀ ਰਿਸਕ, ਉਤਰਨ ਲੱਗੇ ਵੀ ਰਿਸਕ ਬਹੁਤ ਆ, ਕਿਉਂਕਿ ਢਲਾਣ ਹੁੰਦੀ ਆ ਨਾ, ਉਹ ਥੱਲੇ ਨੂੰ ਵੀ ਪੈਰ ਸਲਿੱਪ ਕਰਨ ਦਾ ਡਰ ਰਹਿੰਦਾ ਕਿ ਪੈਰ ਨਾ ਸਲਿੱਪ ਕਰ ਜਾਵੇ ਨੀਚੇ ਨੂੰ। ਕੁੱਲ ਮਿਲਾ ਕੇ ਆਪਣਾ ਸਫ਼ਰ ਬਹੁਤ ਵਧੀਆ ਰਿਹਾ, ਆਪਣੇ ਦਰਸ਼ਨ ਬਹੁਤ ਵਧੀਆ ਹੋਏ Hemkunt sahib, ਬਹੁਤ ਵਧੀਆ ਰਿਹਾ। ਕੋਈ ਏਡੀ ਬਾਬਾ ਜੀ ਦੀ ਕਿਰਪਾ ਨਾਲ ਕੋਈ ਆਪਾਂ ਨੂੰ ਦਿੱਕਤ ਆਈ ਨਹੀਂ, ਨਾ ਆਪਾਂ ਨੇ ਕੋਈ ਹੋਰ ਸੰਗਤ ਦੇਖੀ ਹੈਗੀ ਇਹੋ ਜਿਹੀ ਜਿਨ੍ਹਾਂ ਨੂੰ ਕੋਈ ਦਿੱਕਤ ਆਈ ਹੋਵੇ, ਕੋਈ ਆਕਸੀਜਨ ਦੀ ਘਾਟ ਵਗੈਰਾ ਜਾਂ ਹੋਰ। ਇੱਕ ਅੱਧਾ ਦੇਖਿਆ, ਉਹ ਵੀ ਤਾਂ ਕਰਕੇ ਉਹ ਜਿਨ੍ਹਾਂ ਨੇ ਨੀਚੇ ਦੇਖ ਕੇ ਘਬਰਾ ਜਾਂਦੇ ਨੇ ਨਾ, ਕੋਈ ਚਾਹੇ ਬੱਚਾ ਚਾਹੇ ਸਿਆਣਾ, ਉਹ ਨੀਚੇ ਦੇਖ ਕੇ ਖਾਈਆਂ ਨੂੰ ਡਰ ਜਾਂਦੇ ਨੇ, ਘਬਰਾ ਜਾਂਦੇ ਨੇ। ਉਹ ਦੇਖਿਆ ਜ਼ਰੂਰ ਇੱਕ, ਉਹ ਵੀ ਉੱਪਰ ਗੋਬਿੰਦ ਧਾਮ 'ਤੇ ਹੀ, ਉਹ ਨੀਚੇ ਨੂੰ ਖਾਈ 'ਚ ਦੇਖ ਕੇ ਚੱਕਰ ਚੁੱਕਰ ਆ ਗਏ, ਘਬਰਾ ਗਈ ਸੀਗੀ ਕੁੜੀ, ਉਹ ਦੇਖਿਆ ਇੱਕ। ਨਹੀਂ ਕੋਈ ਦਿੱਕਤ ਨਹੀਂ ਦੇਖੀ ਹੈਗੀ ਸਾਨੇ ਕਿਸੇ ਨੂੰ ਵੀ। ਜਿਹੜੇ ਮੰਨ ਲਓ ਉੱਤੇ ਗੋਬਿੰਦ ਧਾਮ ਤੋਂ Hemkunt sahib ਨੂੰ ਗਏ ਸੀਗੇ ਉੱਪਰ ਸਿਰੇ Hemkunt sahib ਵੀ ਕੋਈ ਕਿਸੇ ਨੂੰ ਦਿੱਕਤ ਆਈ ਨਹੀਂ ਹੈਗੀ। ਘਬਰਾਓ ਨਾ ਇੱਕ ਬਸ, ਨੀਚੇ ਖਾਈਆਂ 'ਚ ਨਾ ਦੇਖੋ, ਬਾਹਲਾ ਉੱਚਾ ਨਾ ਦੇਖੋ, ਸਿੱਧਾ ਦੇਖ ਕੇ ਚੱਲੀ ਚੱਲੋ ਆਪਣਾ। ਇੱਕ ਕਿਸੇ ਨੂੰ ਬਾਹਲਾ ਪੁੱਛੋ ਨਾ, ਪੁੱਛਣ ਵਾਲੇ ਵੀ ਲੋਕ ਬਾਹਲਾ ਡਰਾ ਦਿੰਦੇ ਨੇ। ਜੇ ਕਿਸੇ ਨੂੰ ਪੁੱਛੀ ਚੱਲੋ ਨਾ ਆਪਾਂ, ਉਹ ਵੀ ਡਰਾ ਦਿੰਦੇ ਨੇ ਲੋਕ।
ਬਾਕੀ ਜਾ ਕੇ ਆਇਓ ਜੇ ਕੋਈ ਨਹੀਂ ਗਿਆ, ਜ਼ਰੂਰ ਜ਼ਿੰਦਗੀ 'ਚ ਇੱਕ ਵਾਰ Hemkunt sahib ਜਾ ਕੇ ਆਇਓ। ਜੇ ਜਿਹੜਾ ਕੋਈ ਨਹੀਂ ਗਿਆ, ਜ਼ਿੰਦਗੀ 'ਚ ਇੱਕ ਵਾਰ ਤਾਂ ਜ਼ਰੂਰ ਜਾਣਾ ਚਾਹੀਦਾ। ਦਰਸ਼ਨ ਕਰਕੇ ਆਓ Hemkunt sahib. ਮੈਂ ਕਹਿੰਦਾ ਵੀ ਤੁਹਾਨੂੰ ਇਹੋ ਜਿਹਾ ਨਜ਼ਾਰਾ ਕਿਤੇ ਨਹੀਂ ਮਿਲਣਾ ਜਿਹੜਾ ਉੱਥੇ ਮਿਲੂਗਾ। ਬਹੁਤ ਵਧੀਆ ਯਾਤਰਾ, ਬਹੁਤ ਸੋਹਣੀ ਹੁੰਦੀ ਆ। ਆਪਣੀ ਵੀ ਯਾਤਰਾ Hemkunt sahib ਦੀ ਬਹੁਤ ਵਧੀਆ ਹੋ ਰਹੀ ਆ, ਬਹੁਤ ਵਧੀਆ। ਕੁੱਲ ਮਿਲਾ ਕੇ ਕਿਰਪਾ ਰਹੀ ਬਾਬਾ ਜੀ ਦੀ, ਵੀ ਕੋਈ ਡਰਨ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਇੰਨੀ ਕੋਈ ਔਖਾਈ ਨਹੀਂ ਹੈਗੀ, ਬੰਦਾ ਪਹੁੰਚ ਜਾਂਦਾ, ਟੇਕ ਆਉਂਦਾ ਮੱਥਾ। ਵੀ ਇੰਨਾ ਡਰਾ ਡਰਨਾ ਨਹੀਂ ਚਾਹੀਦਾ, ਜਿਵੇਂ ਲੋਕ ਡਰਾ ਦਿੰਦੇ ਨੇ ਬਾਹਲਾ ਹੀ ਜ਼ਿਆਦਾ, ਵੀ ਉਹਨਾਂ ਵੀ ਕੋਈ ਡਰਨ ਵਾਲੀ ਗੱਲ ਨਹੀਂ। ਐਂ ਆ ਵੀ ਥੋੜ੍ਹਾ ਜਿਹਾ ਕੁ ਬਸ ਸਾਵਧਾਨ ਰਹਿਣਾ ਪੈਂਦਾ ਹਰੇਕ ਚੀਜ਼ ਤੋਂ। ਠੀਕ ਆ, ਓਕੇ ਜੀ। ਦੱਸਿਓ ਵਿਚਾਰ ਕਿਵੇਂ ਦੇ ਲੱਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।